ਕਿਸੇ ਸ਼ਾਇਰ ਨੇ ਬਹੁਤ ਖੂਬ ਕਿਹਾ, "ਹੋਠੋਂ ਸੇ ਛੂ ਲੋ ਤੁਮ, ਮੇਰਾ ਗੀਤ ਅਮਰ ਕਰ ਦੋ, ਬਣ ਜਾਓ ਮੀਤ ਮੇਰੇ, ਮੇਰੀ ਪ੍ਰੀਤ ਅਮਰ ਕਰ ਦੋ।" ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਗੀਤਕਾਰੀ ਦੇ ਵਿੱਚ ਉਹ ਨਾਮ, ਉਹ ਕਲਮ ਜਿਹਨੂੰ ਅੱਤ ਗਰੀਬੀ ਨੇ ਤੋੜ ਕੇ ਰੱਖ ਦਿੱਤਾ। ਸਭ ਤੋਂ ਵੱਡੀ ਗੱਲ ਦੋਸਤੋ, ਜਿਸ ਦੇ ਅੰਗ ਪੈਰ ਵੀ ਬਿਲਕੁਲ ਠੀਕ ਨਹੀਂ ਤੇ ਤਕਦੀਰ ਨੇ ਵੀ ਉਹਦੇ ਨਾਲ ਮਜ਼ਾਕ ਕੀਤਾ ਤੇ ਬੁਲੰਦੀਆਂ ਤੇ ਪਹੁੰਚੇ ਉਹਦੇ ਗੀਤ ਗਾ ਕੇ ਵੱਡੇ ਵੱਡੇ ਸਟਾਰ ਗਾਇਕਾਂ ਨੇ ਵੀ ਉਹਦੇ ਨਾਲ ਮਜ਼ਾਕ ਕੀਤਾ। ਉਹਦਾ ਬਣਦਾ ਹੱਕ ਨਾ ਉਹਨੂੰ ਮਿਲਿਆ। ਅੱਜ ਵੀ ਉਹ ਗੁਰਬਤ ਦੀ ਜ਼ਿੰਦਗੀ ਗਰੀਬੀ ਦੇ ਵਿੱਚ ਕੱਟਦਾ ਅਤੇ ਆਪਣੇ ਆਪ ਤੋਂ ਲੋਕਾਂ ਤੋਂ ਸਹਾਰਾ ਲੋਚਦਾ, ਕੋਈ ਆ ਕੇ ਇਸ ਦੀ ਬਾਂਹ ਫੜੇਗਾ। ਮੇਰੀ ਮੁਰਾਦ ਬਿੱਲਾ ਲਸੋਈ, ਜਿਸ ਦੇ ਗੀਤ ਅਮਰ ਗਾਇਕ ਸੁਰਜੀਤ ਬਿੰਦਰੱਖੀਏ ਨੇ ਵੀ ਗਾਇਆ ਸੀ, ਜਿਸ ਗੀਤ ਦਾ ਨਾਮ ਸੀ ਜਿੱਥੇ ਮਰਜ਼ੀ ਜਾ ਮੁਟਿਆਰੇ ਨੀ ਸਾਡੇ ਵੱਲੋਂ ਛੁੱਟੀਆਂ ਨੇ। ਗੀਤ ਨੂੰ ਲਿਖਣ ਵਾਲਾ ਗੀਤਕਾਰ ਬਿੱਲਾ ਲਸੋਈ ਦੀ ਅੱਜ ਬਾਇਓਗ੍ਰਾਫੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਬਿੱਲਾ ਲਸੋਈ ਜਿਹਨੇ ਕਿਸੇ ਟਾਈਮ ਉੱਚ ਕੋਟੀ ਦੇ ਵੱਡੇ ਵੱਡੇ ਗਾਇਕਾਂ ਨੂੰ ਆਪਣੇ ਗੀਤ ਦੇ ਕੇ ਉਸ ਗਾਇਕਾਂ ਨੂੰ ਅਮਰ ਕਰ ਦਿੱਤਾ ਤੇ ਅੱਜ ਖੁਦ ਆਪਣੀ ਹੀ ਜ਼ਿੰਦਗੀ ਦੀ ਤਲਾਸ਼ ਵਿੱਚ ਦਰ ਦਰ ਘੁੰਮਦਾ ਹੈ। ਆਓ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੋਸਤੋ, ਬਿੱਲਾ ਜਨਮ ਪਿੰਡ ਲਸੋਈ ਮਲੇਰਕੋਟਲਾ ਦੇ ਵਿੱਚ ਹੋਇਆ। ਬਿੱਲਾ ਲਸੋਈ ਬਚਪਨ ਤੋਂ ਹੀ ਪੋਲੀਓ ਦੀ ਬਿਮਾਰੀ ਨਾਲ ਪੀੜਤ ਸੀ ਅਤੇ ਗੀਤ ਲਿਖਣ ਦਾ ਉਹਨੂੰ ਬਚਪਨ ਤੋਂ ਹੀ ਸ਼ੌਂਕ ਸੀ ਅਤੇ ਉਹ ਆਪਣੀ ਰਾਈਟਰੀ ਜਿਉਂਦੀ ਰੱਖਣ ਲਈ ਆਪਣੀਆਂ ਕਾਪੀਆਂ ਭਰਦਾ ਰਿਹਾ ਅਤੇ ਉਹ ਵੀ ਸਮਾਂ ਆਇਆ ਜਦੋਂ ਉੱਚ ਕੋਟੀ ਦੇ ਸਟਾਰਾਂ ਨੂੰ ਬਿੱਲਾ ਲਸੋਈ ਨੇ ਆਪਣੇ ਗੀਤ ਦਿੱਤੇ, ਜਿਸ ਦੇ ਵਿੱਚ ਅਮਰ ਗਾਇਕ ਸੁਰਜੀਤ ਬਿੰਦਰਖੀਆ, ਹਰਜੀਤ ਹਰਮਨ, ਅੰਮ੍ਰਿਤਾ ਵਿਰਕ ਅਤੇ ਹੋਰ ਵੀ ਉੱਚ ਕੋਟੀ ਦੇ ਗਾਇਕਾਂ ਨੇ ਉਹਨਾਂ ਦੇ ਗੀਤ ਗਾ ਕੇ ਜਿੱਥੇ ਆਪਣੇ ਜਗਤ ਵਿੱਚ ਪ੍ਰਸਿੱਧੀ, ਸੰਗੀਤ ਜਗਤ ਵਿੱਚ ਆਪਣਾ ਨਾਮ ਬਣਾਇਆ, ਉੱਥੇ ਬਿੱਲਾ ਲਸੋਈ ਦਾ ਵੀ ਨਾਮ ਬਣਿਆ। ਪਰ ਬਿੱਲਾ ਲਸੋਈ ਨੂੰ ਉਸਦੇ ਗੀਤਾਂ ਦੀ ਮਿਹਨਤ ਨਹੀਂ ਮਿਲੀ। ਕਿਸੇ ਨੇ ਉਹਨੂੰ ਹਜ਼ਾਰ ਰੁਪਇਆ ਦੇ ਦੇਣਾ, ਕਿਸੇ ਨੇ ਪੰਜ ਸੌ ਰੁਪਈਆ, ਅਤੇ ਆਪ ਉਹਨਾਂ ਦੇ ਗੀਤ ਗਾ ਕੇ ਲੱਖਾਂ ਕਰੋੜਾਂ ਵਿੱਚ ਖੇਡੇ। ਬਿੱਲਾ ਲਸੋਈ ਅੱਜ ਵੀ ਗਰੀਬੀ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ ਅਤੇ ਸਹਾਰਾ ਲੋਚਦੇ ਨੇ ਕਿ ਕੋਈ ਪੰਜਾਬੀ ਗਾਇਕੀ ਦੇ ਵਿੱਚ ਉੱਠ ਕੇ ਉਹਨਾਂ ਦੀ ਮਦਦ ਕਰੇਗਾ ਅਤੇ ਉਹ ਆਪਣੇ ਜਿਉਂਦੇ ਜੀ ਆਪਣੇ ਆਪ ਕੁਛ ਜ਼ਿੰਦਗੀ ਦਾ ਅੱਛਾ ਬੈਟਰ ਦੇਖ ਕੇ ਜਾ ਸਕਣ। ਬਿੱਲਾ ਲਸੋਈ ਜੀ ਦੀ ਮਾਤਾ ਵੀ ਉਹਨਾਂ ਦਾ ਕੁਛ ਨਾ ਦੇਖਦੇ ਹੋਏ ਇਸ ਜ਼ਿੰਦਗੀ ਨੂੰ ਅਲਵਿਦਾ ਕਹਿ ਗਈ ਅਤੇ ਬਿੱਲਾ ਲਸੋਈ ਵੀ ਅੱਜ ਆਪਣੀ ਜ਼ਿੰਦਗੀ ਨੂੰ ਬੇਰੁਖੇ ਢੰਗ ਦੇ ਨਾਲ, ਟੇਢੇ ਢੰਗ ਦੇ ਨਾਲ ਗਰੀਬੀ ਦੇ ਵਿੱਚ ਜ਼ਿੰਦਗੀ ਜੀ ਰਹੇ ਨੇ। ਜੇਕਰ ਤੁਹਾਨੂੰ ਸਾਡੀ ਬਾਇਓਗ੍ਰਾਫੀ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਸੀਂ ਉਮੀਦ ਆਸ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿੱਲਾ ਲਸੋਈ ਨੂੰ ਰੱਬ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਉਹਨਾਂ ਦੀ ਜ਼ਿੰਦਗੀ ਵਿੱਚ ਕਦਰ ਪਵੇ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।